ਫਿਲੌਰ ਪੁਲਿਸ ਵੱਲੋਂ ਅਧੂਰੇ ਕਾਗਜ਼ ਪੱਤਰ ਵਾਲੇ ਵਾਹਨ ਚਾਲਕਾਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਜਿਸ ਦੇ ਤਹਿਤ ਇੰਸਪੈਕਟਰ ਕੇਵਲ ਸਿੰਘ ਵੱਲੋਂ ਪੁਲਿਸ ਪਾਰਟੀ ਨਾਲ ਫਿਲੌਰ ਤੋਂ ਨੂਰਮਹਿਲ ਰੋਡ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਇਸ ਨਾਕਾਬੰਦੀ ਦੌਰਾਨ ਪੁਲਿਸ ਵੱਲੋਂ ਜਿੱਥੇ ਅਧੂਰੇ ਕਾਗਜ਼ ਪੱਤਰ ਵਾਲੇ ਵਾਹਨ ਚਾਲਕਾਂ ਦੇ ਚਲਾਨ ਕੱਟੇ ਗਏ, ਉੱਥੇ ਹੀ ਗੱਲਬਾਤ ਕਰਦਿਆਂ ਇੰਸਪੈਕਟਰ ਕੇਵਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਰੋਜ਼ਾਨਾ ਹੀ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਵਾਹਨ ਚਾਲਕਾਂ ਦੇ ਕਾਗਜ਼ਾਤ ਚੈੱਕ ਕੀਤੇ ਜਾਂਦੇ ਨੇ। ਉਹਨਾਂ ਕਿਹਾ ਕਿ ਇਸ ਮੁਹਿੰਮ ਦੌਰਾਨ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਦੱਸਿਆ ਕਿ ਇਸ ਚੈਕਿੰਗ ਦੌਰਾਨ ਪੁਲਿਸ ਵੱਲੋਂ ਬਾਈ ਦੇ ਕਰੀਬ ਵਾਹਨ ਚਾਲਕਾਂ ਦੇ ਚਲਾਨ ਕੱਟੇ ਗਏ ਨੇ, ਜਦਕਿ ਅੱਠ ਮੋਟਰਸਾਈਕਲ ਬੰਦ ਕੀਤੇ ਗਏ ਹਨ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕਰਦਿਆਂ ਆਖਿਆ ਕਿ ਵਾਹਨ ਚਾਲਕ ਸਫ਼ਰ ਕਰਦੇ ਸਮੇਂ ਆਪਣੇ ਵਾਹਨਾਂ ਦੇ ਕਾਗਜ਼ ਪੱਤਰ ਆਪਣੇ ਨਾਲ ਜ਼ਰੂਰ ਰੱਖਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸਾਡੀ ਸਬ ਡਿਵੀਜ਼ਨ ਦੇ ਵਿੱਚ, ਫਿਲੌਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਨਾਕੇ ਲਾ ਕੇ ਵਹੀਕਲ ਚੈਕਿੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ ਅਸੀਂ ਅੱਜ ਵੀ ਸਵੇਰ ਅੱਠ ਵਜੇ ਤੋਂ ਆਪਣੇ ਨਾਕੇ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਸ਼ਿਫਟਿੰਗ ਨਾਕੇ ਲਾਏ ਆ। ਇਸ ਤੋਂ ਪਹਿਲਾਂ ਨਾਕਾ ਸਾਡਾ ਪ੍ਰਤਾਪਪੁਰਾ ਫਾਟਕ ਤੇ ਸੀਗਾ, ਜਿਹਦੇ ਵਿੱਚ ਅਸੀਂ ਕਰੀਬ ਅੱਠ ਜਿਹੜੇ ਮੋਟਰਸਾਈਕਲ ਆ ਬਾਉਂਡ ਕੀਤੇ ਆ, ਜਿਨ੍ਹਾਂ ਦਾ ਕੋਈ ਵੀ ਡਾਕੂਮੈਂਟਸ ਨਹੀਂ ਸੀ, ਤੇ ਤਕਰੀਬਨ ਉੱਨੀ ਵੀਹ ਚਲਾਨ ਉਹ ਕੀਤੇ ਨੇ ਜਿਨ੍ਹਾਂ ਦੇ ਨਾਲ ਕੋਈ ਨਾ ਕੋਈ ਡਾਕੂਮੈਂਟਸ ਘੱਟ ਸੀਗਾ, ਉਹਦੇ ਮੁਤਾਬਕ ਉਹਨਾਂ ਦੇ ਚਲਾਨ ਕੱਟੇ ਗਏ ਨੇ। ਬਾਕੀ ਜਿਹੜਾ ਮੌਸਮ ਚੇਂਜ ਹੋ ਰਿਹਾ ਵਾ, ਧੁੰਦਾਂ ਦਾ ਮੌਸਮ ਸ਼ੁਰੂ ਹੋ ਰਿਹਾ ਹੈ, ਉਹਨਾਂ ਨੂੰ ਮੁੱਖ ਰੱਖਦੇ ਹੋਏ ਲੋਕਾਂ ਨੂੰ ਗਾਈਡਲਾਈਨ ਦੇਣ ਵਾਸਤੇ, ਲੋਕਾਂ ਨੂੰ ਸੁਚੇਤ ਕਰਨ ਵਾਸਤੇ ਅਸੀਂ ਜਿਹੜੇ ਆ ਨਾਕੇ ਹਨੇਰੇ ਤੱਕ ਲਾ ਰਹੇ ਆ ਤੇ ਜਿਹੜੇ ਇਹਨਾਂ ਨੂੰ ਗਾਹੇ ਬਗਾਹੇ ਗਾਈਡ ਕਰੀ ਜਾਂਦੇ ਆ। ਮੌਸਮ ਜਿਹੜਾ ਚੇਂਜ ਹੋ ਰਿਹਾ, ਉਹਦਾ ਕਰਕੇ ਅਸੀਂ ਹਰੇਕ ਨੂੰ, ਜਿਹਨੇ ਵੀ ਕੋਈ ਲਾਈਟ ਕਿਸੇ ਦੀ ਕੋਈ ਨਹੀਂ ਜਗਦੀ ਹੈਗੀ ਆ ਵਹੀਕਲ ਦੀ, ਉਹਨੂੰ ਅਸੀਂ ਗਾਈਡਲਾਈਨ ਦਿੰਦੇ ਆ ਵੀ ਹਰੇਕ ਵਹੀਕਲ ਜਿਹੜਾ ਉਹਦੀਆਂ ਲਾਈਟਾਂ ਜਗਦੀਆਂ ਹੋਣੀਆਂ ਚਾਹੀਦੀਆਂ, ਜਿੰਨੇ ਵੀ ਇੰਡੀਕੇਟਰ ਵਗੈਰਾ ਉਹ ਲੱਗੇ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਮੌਸਮ ਚੇਂਜ ਹੋ ਰਿਹਾ, ਧੁੰਦਾਂ ਦਾ ਮੌਸਮ ਆ ਰਿਹਾ ਅਗਾੜੀ, ਤੇ ਉਹਦੇ ਵਿੱਚ ਆਪਣਾ ਤੇ ਜਿਹੜਾ ਕਿਸੇ ਦੀ ਵੀ ਜਾਨ ਮਾਲ ਦੀ ਜਿਹੜੀ ਹਿਫਾਜ਼ਤ ਹੋ ਸਕੇ, ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਫਿਲਹਾਲ ਅਸੀਂ ਅੱਜ ਇੱਕ ਅੰਡਰਏਜ ਮੋਟਰਸਾਈਕਲ ਚਲਾ ਰਿਹਾ ਸੀ, ਜਿਹਦੀ ਉਮਰ ਕਰੀਬ ਸਤਾਰਾਂ ਸਾਲ ਸੀ, ਉਹਦਾ ਚਲਾਨ ਅਸੀਂ ਕੱਟਿਆ ਜੇ। ਬਾਕੀ ਅਸੀਂ ਇਹਨਾਂ ਨੂੰ ਗਾਈਡਲਾਈਨ ਦਿੰਦੇ ਆ ਬੱਚਿਆਂ ਨੂੰ ਵੀ, ਜਿਹੜਾ ਵੀ ਕੋਈ ਵੀ ਅਠਾਰਾਂ ਸਾਲ ਤੋਂ ਘੱਟ ਬੱਚਾ ਜਿਹੜਾ ਵਾ ਮੋਟਰਸਾਈਕਲ ਨਾ ਚਲਾਵੇ, ਵਹੀਕਲ ਕੋਈ ਵੀ ਨਾ ਚਲਾਵੇ। ਬਾਕੀ ਇਹਨਾਂ ਦੇ ਮਾਪਿਆਂ ਨੂੰ ਅਸੀਂ, ਜਿਹੜੇ ਸਾਡੇ ਕੋਲ ਕਾਫੀ ਚਲਾਨਾਂ ਦੇ ਦੌਰਾਨ, ਨਾਕਿਆਂ ਦੇ ਦੌਰਾਨ ਇਕੱਠੇ ਹੁੰਦੇ ਆ, ਉਹਨਾਂ ਨੂੰ ਸੁਚੇਤ ਕਰਦੇ ਆ ਵੀ ਆਪਣੇ ਬੱਚਿਆਂ ਨੂੰ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕਿਸੇ ਨੂੰ ਵੀ ਮੋਟਰਸਾਈਕਲ ਵਹੀਕਲ ਨਾ ਦੇਵੋ, ਤੇ ਨਹੀਂ ਤਾਂ ਭਾਰੀ ਮਾਤਰਾ ਵਿੱਚ ਜਿਹੜਾ ਇਹਦਾ ਜੁਰਮਾਨਾ ਪੈ ਸਕਦਾ ਹੈ।